ਲਓ ਜੀ ਦੋਸਤੋ, ਆਪਾਂ ਖੜ੍ਹੇ ਹਾਂ ਮੰਡੀ ਡੱਬਵਾਲੀ ਤੇ ਸਵਰਾਜ ਟਰੈਕਟਰ ਵਾਲਿਆਂ ਦੀ ਏਜੰਸੀ 'ਚ। ਉਹਨਾਂ ਕੋਲੇ ਇੱਕ ਆਹ ਜੀ ਸਵਰਾਜ ਖੜ੍ਹਾ ਗਾ ਟਰੈਕਟਰ, ਬਹੁਤ ਸੋਹਣਾ ਨਵੇਂ ਟਾਇਰਾਂ 'ਚ। ਤੇ ਆਹ ਨਾਲ ਖੜ੍ਹਾ ਜੀ ਫਾਰਮ 60, 60 ਵਾਲਾ ਵੀ ਟਰੈਕਟਰ ਠੀਕ ਹੈ ਜੀ। ਤੇ ਆਹ ਜੀ ਆ ਗਿਆ 855, 5 ਸਟਾਰ, ਸਾਈਡ ਗੇਅਰ, ਨਵੇਂ ਟਰੈਕਟਰ ਆ ਜਿਹੜੇ ਜੀ, ਨਵੇਂ ਆਏ ਆ। ਦੇਖੋ ਨਾ ਸੋਧ ਕਰੀ ਆ ਟਰੈਕਟਰ ਦੇ ਵਿੱਚ ਜੀ, 3 ਸਪੀਡ ਕਰਿਆ ਜੀ, ਬਹੁਤ ਸੋਹਣਾ ਬਣਾਇਆ ਟਰੈਕਟਰ ਜੀ। ਤੇ ਆਹ ਦੇਖੋ 744, ਇਹ ਵੀ ਬਹੁਤ ਸੋਹਣਾ ਬਣਾਤਾ ਜੀ। ਮੰਡੀ ਡੱਬਵਾਲੀ। ਇਸ ਵਾਰ ਟਾਇਰ MRF ਆ ਰਹੇ ਆ ਸਾਰੇ ਨਵੇਂ ਟਰੈਕਟਰਾਂ ਨਾਲ ਜੀ। 744, ਇਹ ਤਾਂ 2 ਸਪੀਡ ਹੀ ਆ, ਲੋ ਹਾਈ ਟਰੈਕਟਰ। ਇਹ ਵੀ ਸਾਈਡ ਗੇਅਰ ਕਰਤਾ ਜੀ। ਬਹੁਤ ਸੋਹਣਾ ਟਰੈਕਟਰ ਬਣਾਇਆ ਜੀ। 744 ਖੁੱਲ੍ਹਾ ਕਰਤਾ ਜੀ, ਖੁੱਲ੍ਹਾ ਜਿਹਾ ਕਰਤਾ ਟਰੈਕਟਰ, ਮੂਹਰੋਂ ਉੱਚਾ ਜਿਹਾ ਪਾਵਰ ਕਰਤਾ ਜੀ। ਆ ਗਿਆ 742, 742 ਵੀ ਬਹੁਤ ਸੋਹਣਾ ਟਰੈਕਟਰ ਹੈ ਜੀ। ਹੁਣ ਫਿਰ 855, ਇਹ ਸੈਂਟਰ ਗੇਅਰ ਆ ਗਈ। ਨਵੇਂ ਟਰੈਕਟਰ ਆ ਜੀ, ਨਵੇਂ। ਤੇ ਆਹ ਆ ਗਈ ਜੀ 735 ਤੇ 733। ਇਹ ਦੇਖੋ ਜੀ, 733 ਵਾਲਾ ਟਰੈਕਟਰ, ਛੋਟਾ ਜਿਹਾ ਟਰੈਕਟਰ ਹੈ ਜੀ, ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਵਧੀਆ ਟਰੈਕਟਰ ਆ 733। ਇੱਕ ਬੈਠਾ ਅਭਿਜੋਤ ਇਹ ਛੋਟੇ ਟਰੈਕਟਰ ਦੇ ਉੱਤੇ, ਛੋਟਾ ਟਰੈਕਟਰ ਆ, ਬਾਗਾਂ ਵਾਲੇ ਦੇ ਲਈ ਹੈਗਾ ਇਹ, 4x4 tractor ਆ। ਦੇਖੋ ਜੀ, ਸਵਰਾਜ 430, ਬਹੁਤ ਸੋਹਣਾ ਟਰੈਕਟਰ ਹੈ ਜੀ, ਛੋਟਾ ਜਿਹਾ ਮਿੰਨੀ ਜਿਹਾ। ਆਹ 4x4 855 ਆ ਗਿਆ, ਇਹਦੇ ਤਾਂ ਬੱਦੇ ਆ ਗਈ। ਧੰਨਵਾਦ ਦੋਸਤੋ।